ਭਰਾ ਨੂੰ ਇਨਸਾਫ ਦਿਵਾਉਣਾ ਪੁੱਤ।
ਉਹਨਾਂ ਨੂੰ ਅੰਕਲ ਨੂੰ ਦੱਸ।
ਸਾਰੀ ਗੱਲ, ਸਾਰੀ ਗੱਲ ਦੱਸ ਪੁੱਤ।
ਅੰਕਲ ਨੂੰ ਦੱਸ।
ਮੇਰਾ ਪਿਓ।
ਪਿਓ ਹੀ ਸਮਝਦੀ ਸੀ ਭਰਾ ਨੂੰ, ਪਿਓ ਹੀ ਕਹਿੰਦੀ, ਕਹਿੰਦੀ ਤੂੰ ਮੇਰਾ ਪਿਓ।
ਜਿਹਦਾ ਘਰ ਦਾ ਮਰ ਗਿਆ ਹੋਵੇ, ਉਹਨੂੰ ਚਾਹੀਦਾ ਵੀ ਰੋਣਾ, ਉਹਨੂੰ ਤੇ ਮਾਸਾ ਰੋਣ ਨਹੀਂ ਆਉਣਾ ਸਹੁਰੇ।
ਕਿੱਦਾਂ ਜ਼ੁਲਮ ਕਰਦੀ ਰਹੀ ਆ ਇੱਥੇ ਰਹਿ ਕੇ ਵੀ ਮੇਰੀ ਕੁੜੀ ਨਾਲ।
ਉਹ ਚਲਾ ਕੇ ਵੇਖਣ ਡਿਆ, ਫਿਲਮਾਂ ਵੇਖਣ ਡਿਆ। ਸਾਲਾ ਉਹਦਾ, ਇੱਕੋ ਇੱਕ ਭੈਣ ਘਰ ਵਿਧਵਾ ਹੋ ਜਵੇ, ਸਾਲਾ ਇਹ ਕੋਸ਼ਿਸ਼ ਕਰੇ।
ਨਹੀਂ, ਅੱਗੇ ਪਿੱਛੇ ਭਾਜੀ ਮੇਰੇ ਕਦੀ ਘਰ ਨਹੀਂ ਆਏ ਸਹੁਰੇ ਉਹਦੇ। ਆ ਰਾਤੀ ਕੀ ਕਿੱਧਰ ਆਏ? ਕਹਿੰਦੇ ਸਾਨੂੰ ਤਾਂ ਪਤਾ ਨਹੀਂ ਸਾਡਾ ਜਵਾਈ ਪੂਰਾ ਹੋਇਆ। ਜੇ ਤੁਹਾਨੂੰ ਪਤਾ ਨਹੀਂ, ਤੁਸੀਂ ਮੇਰੇ ਘਰ ਕੀ ਲੈਣ ਆਏ ਜੇ? ਇਹਦਾ ਮਤਲਬ ਤੇਰੀ
ਭਾਜੀ ਪੂਰੀ ਪਲਾਨਿੰਗ ਦੇ ਨਾਲ ਕਰਕੇ, ਉਹਦਾ ਕਤਲ ਕਰਕੇ ਫੇਰ ਇਹਨਾਂ ਨੂੰ ਇਨਵੋਲਵ ਕੀਤਾ ਵੀ ਹੁਣ ਤੇਰਾ
ਨਹੀਂ ਤੇ ਬਟਾਲੇ ਤੋਂ ਇੱਥੇ 2 ਮਿੰਟਾਂ ਦੇ ਵਿੱਚ ਆਇਆ ਨਹੀਂ ਜਾਂਦਾ ਭਾਜੀ। ਅਸੀਂ 2 ਮਿੰਟਾਂ ਦੇ ਵਿੱਚ ਉੱਥੇ ਪਹੁੰਚ ਗਏ ਕਲੋਨੀ ਦੇ ਵਿੱਚ। ਇਹਦਾ ਪਿਓ ਬਟਾਲੇ ਤੋਂ ਏਡੀ ਛੇਤੀ ਕਿੱਦਾਂ ਆ ਗਿਆ ਸਾਡੇ ਘਰ? ਫੇਰ ਕਹਿੰਦਾ ਪਿਆ ਕਿ ਮੈਨੂੰ ਪਤਾ ਹੀ ਨਹੀਂ ਕੀ ਹੋਇਆ, ਕੀ ਹੋਇਆ ਵਾ। ਤੂੰ ਮੇਰੇ ਘਰ ਉਧਰ ਨਹੀਂ ਗਿਆ ਆਪਣੀ ਕੁੜੀ ਦੇ ਘਰ? ਜਦੋਂ ਉਧਰ ਪਰਸੋਂ ਵੀ ਇਹਨਾਂ ਨੇ ਮੇਰੇ ਬੱਚੇ ਨੂੰ ਧਮਕੀਆਂ ਲਾਈਆਂ, ਇਹਦੀ ਸੱਸ ਆਈ, ਮੈਨੂੰ ਮੁੰਡੇ ਨੇ ਖੁਦ ਦੱਸਿਆ, ਮੇਰੇ ਕੋਲ ਖੁਦ ਪ੍ਰੂਫ ਹੈਗੇ, ਰਿਕਾਰਡਿੰਗਾਂ ਮੇਰੇ ਕੋਲ। ਮੇਰੇ ਪੁੱਤ ਦੀ ਉਸੇ ਵੇਲੇ ਮੈਂ ਰਿਕਾਰਡਿੰਗ ਲਾ ਦੇਣੀ ਜਦੋਂ ਢਿੱਡ ਫੋਲਦਾ ਸੀ। ਮੈਂ ਕਿਹਾ ਵੀ ਪੁੱਤ ਏਦਾਂ ਕਰਦਾ ਕਿਤੇ ਤੈਨੂੰ ਮਾਰ ਨਾ ਦਵੇ। ਉਹੀ ਗੱਲ ਹੋਈ ਭਾਜੀ, ਇਹਨੇ ਮੇਰਾ ਪੁੱਤ ਹੀ ਮਾਰਤਾ। ਪਹਿਲਾਂ ਸੁਸਾਈਡ ਕੀਤਾ ਵਾ, ਜਦ ਕਿ ਮੇਰੇ ਪੁੱਤ ਦਾ ਕਤਲ ਆ। ਤੇ ਮੈਨੂੰ ਭਾਜੀ ਇਨਸਾਫ ਚਾਹੀਦਾ, ਇਹਨੂੰ ਸਜ਼ਾ ਹੋਣੀ ਚਾਹੀਦੀ। ਮੇਰੀ ਇਹ ਨੂੰਹ ਨਹੀਂ ਆ, ਇਹ ਡੈਣ ਆ ਕੰਜਰੀ, ਜਿਹਨੇ ਮੇਰਾ ਪੁੱਤ ਖਾ ਲਿਆ। ਇੱਕ ਮੇਰਾ ਬੰਦਾ ਨਹੀਂ, ਇੱਕ ਮੇਰਾ ਪੁੱਤ ਖਾ ਗਈ ਕੰਜਰੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਜਿੰਦਰ ਕੌਰ। ਮੈਂ ਸ਼ਮਸ਼ੇਰ ਸਿੰਘ ਦੀ ਮਾਸੀ ਹਾਂ। ਮੈਂ ਕਈ ਵਾਰੀ ਉਹਨੂੰ ਸਟੇਸ਼ਨ ਤੇ ਮਿਲਿਆ ਤੇ ਉਹ ਹਮੇਸ਼ਾ ਹੀ ਇਹ ਕਹਿੰਦਾ ਸੀ ਵੀ ਮੈਨੂੰ ਇਹ ਰੋਟੀ ਪਾਣੀ ਨਹੀਂ ਦਿੰਦੀ, ਮੈਨੂੰ ਰੈਂਬੋ ਲੈ ਕੇ ਵੀ ਮਾਰਦੀ ਆ, ਮੈਨੂੰ ਬੋਕਰ ਲੈ ਕੇ ਵੀ ਮਾਰਦੀ ਆ। ਇਸ ਗੱਲ ਦੇ ਗਵਾਹ ਸਾਰੇ ਇਹਦੇ ਕੁਆਟਰਾਂ ਦੇ ਮੈਂਬਰ ਵੀ ਨੇ। ਔਰ ਇਹ ਜਿੱਥੇ ਜਿੱਥੇ ਪੇਕਿਆਂ ਦੀ ਗਲੀ ਇਹਦੀ ਮੰਮੀ ਦਾ ਘਰ, ਉਹਦੇ ਲਾਗੇ ਵੀ ਸਾਰੇ ਗਵਾਹ ਨੇ।
ਅੱਛਾ ਜੀ।
ਸਾਰੀ ਗਲੀ ਗਵਾਹੀ ਦੇਗੀ ਵੀ ਇਹ ਮੁੰਡੇ ਨੂੰ ਕਿਸ ਤਰ੍ਹਾਂ ਟੌਰਚਰ ਕਰਦੀ ਰਹੀ, ਕਿਸ ਤਰ੍ਹਾਂ ਮਾਰ ਕੁਟਾਈ ਕਰਦੀ।
ਜਿਹੜੀ ਵਾਈਫ, ਉਹਦਾ ਨਾਮ ਕੀ ਸੀ ਉਹਦਾ?
ਤਾਜਮੀਤ ਕੌਰ। ਮੈਂ ਤੁਹਾਨੂੰ ਕਿਹਾ ਵੀ ਆਪਣੀ ਗੰਦੀ ਅਸ਼ਲੀਲ ਵੀਡੀਓ ਬਣਾਉਂਦੀ ਸੀ ਇੰਸਟਾਗ੍ਰਾਮ ਦੇ ਉੱਤੇ, ਜਦ ਕਿ ਸਾਰੇ ਲੋਕੀ ਸਾਨੂੰ ਉਲਾਮਾ ਦਿੰਦੇ ਸੀ ਵੀ ਤੁਹਾਡੀ ਨੂੰਹ ਦੇਖੋ ਕਿਸ ਤਰ੍ਹਾਂ ਦੀ ਵੀਡੀਓ ਬਣਾ ਰਹੀ ਆ। ਜਦੋਂ ਇਹਨੇ ਵੀ ਕਿਹਾ ਨਹੀਂ ਸੀ ਮੁੜਦੀ, ਗਲੀ ਦੇ ਵਿੱਚ ਵੀ ਛੋਟੀਆਂ ਛੋਟੀਆਂ ਪੈਂਟੀਆਂ ਪਾ ਕੇ ਫਿਰਦੀ ਸੀ। ਇਹਨੂੰ ਕਹਿੰਦੀ ਸੀ ਮੈਂ ਤੇਰੇ ਨਾਲ ਵੱਖਰਾ ਲੈ ਜਾਣਾ। ਘਰ 'ਚ ਭੈਣ ਨਾਲ ਵੀ ਲੜਾਈ ਕਰਾਈ, ਭਰਾ ਦੀ ਵੀ ਬਾਂਹ ਤੁੜਾਈ, ਮਾਂ ਦੇ ਵੀ ਹੱਥੀਂ ਪਈ। ਇਸ ਦੌਰਾਨ ਇਹਨਾਂ ਦੇ ਕਈ ਉੱਥੇ ਕਰਾਈਆਂ ਹੋਈਆਂ ਇਹਨਾਂ ਨੇ ਥਾਣੇ ਵਿੱਚ ਰਿਪੋਰਟਸ ਕਰਾਈਆਂ ਸੀ ਵੀ ਸਾਡੇ ਤੇ ਇਸ ਤਰ੍ਹਾਂ ਅਟੈਕ ਕਰਦੀ ਹੈ। ਉਹ ਵੀ ਇਹਨਾਂ ਕੋਲ ਸਾਰੇ ਪ੍ਰੂਫ ਹੈਗੇ ਜੇ।
ਰੁਕ ਜਾਓ।
ਬਾਕੀ ਹੁਣ ਜੋ ਵੀ ਆ ਕਾਰਵਾਈ ਜਿਸ ਤਰ੍ਹਾਂ ਪ੍ਰਸ਼ਾਸਨ ਕਰੇਗਾ, ਉਹ ਇਹਨਾਂ ਨੂੰ ਮਨਜ਼ੂਰ ਜੇ।
ਕੀਤਾ ਭਾਜੀ, ਮੈਰਿਜ ਸੀ ਇਹਨਾਂ ਦੀ।
ਉਸ ਤੋਂ ਬਾਅਦ ਭਾਜੀ ਇਹਨੇ ਮੇਰੇ ਘਰ ਆ ਕੇ ਇੰਨੀ ਇਹ ਲੜੀ ਝਗੜੀ, ਲੜਾਈ ਝਗੜਾ ਰੋਜ਼ ਨਿੱਤ ਕਰਦੀ ਸੀ। ਕਹਿੰਦੀ ਸੀ, ਮੈਂ ਕੁਛ ਨਹੀਂ ਕਰਨਾ, ਨਾ ਮੈਨੂੰ ਕੁਛ ਆਉਂਦਾ ਜੇ। ਮੈਂ ਭਾਜੀ 3 ਸਾਲ ਇਹਨੂੰ ਬੈੱਡ ਦੇ ਉੱਤੇ ਰੋਟੀਆਂ ਖਵਾਈਆਂ ਵਾ। ਮੇਰਾ ਪੁੱਤ ਠੀਕ ਰਵੇ, ਕੋਈ ਗੱਲ ਨਹੀਂ, ਨਾ ਲੜੀਂ, ਮੈਂ ਆਪੇ ਕਰ ਲੂੰਗੀ। ਮੇਰੇ ਪੁੱਤ ਨੂੰ ਜਦੋਂ ਲੜਦੀ ਉਦੋਂ ਲੱਤਾਂ ਮਾਰਦੀ ਸੀ, ਕਦੀ ਕੁਝ ਕਦੀ ਕੁਝ, ਨਿੱਕੀ ਨਿੱਕੀ ਗੱਲਾਂ ਦੇ ਉੱਤੇ ਲੜਦੀ ਸੀ। ਭਾਜੀ 3 ਸਾਲ, 3 ਸਾਲ ਇਹ ਮੇਰੇ ਨਾਲ ਰਹੀ ਆ। ਚੌਥੇ ਸਾਲ ਇਹਨੇ ਚੁੱਕ ਕਹਿੰਦੀ ਆ, ਮੈਂ ਜਾਣਾ, ਅਲੱਗ ਹੋਣਾ, ਕੁਆਟਰਾਂ ਦੇ ਵਿੱਚ ਮੈਂ ਜਾਣਾ ਵਾ, ਮੈਨੂੰ ਬਾਹਰ ਲੈ ਕੇ ਜਾ, ਮੈਂ ਨਹੀਂ ਤੇਰੇ ਭੈਣ ਭਰਾਵਾਂ ਨਾਲ ਰਹਿਣਾ, ਨਾ ਮੈਂ ਤੈਨੂੰ ਕੋਈ ਪੈਸਾ ਦੇਣ ਦੇਣਾ। ਭਾਜੀ ਟ੍ਰੇਨਿੰਗ ਵੀ ਮੈਂ ਕਰਾਈ, ਸਾਰਾ ਕੁਛ ਮੈਂ ਕਰਾਇਆ। ਜਦੋਂ ਮੈਂ ਨੌਕਰੀ ਚੜ੍ਹਾਇਆ ਤੇ ਕਹਿੰਦੀ, ਮੈਂ 1 ਰੁਪਈਆ ਨਹੀਂ ਤੇਰੀ ਮਾਂ ਨੂੰ ਦੇਣ ਦੇਣਾ ਤੇ ਮੈਨੂੰ ਅਲੱਗ ਲੈ ਲਾ। ਕੁਆਟਰਾਂ 'ਚ ਘੱਲਿਆ, ਉੱਥੇ ਵੀ ਮੇਰੇ ਸਾਰੇ ਪੁਲਿਸ ਮੁਲਾਜ਼ਮਾਂ ਨੇ ਕਿਹਾ ਕਿ ਤੂੰ ਆਪਣਾ ਪੁੱਤ ਲੈ ਜਾ, ਤੂੰ ਆਪਣਾ ਪੁੱਤ ਮਰ ਜਾਣਾ ਈ, ਤੇਰਾ, ਉੱਤੇ ਚੜ੍ਹ ਜਾਂਦੀ ਆ।
ਸ਼ਮਸ਼ੇਰ ਸਿੰਘ ਸੇਹਰਾ ਕਰਦਾ ਕੀ ਸੀ ਤੇ ਕਿੱਥੇ ਰਹਿੰਦਾ ਸੀ ਉਸ ਟਾਈਮ?
ਭਾਜੀ, ਹੁਣ ਤੇ ਮੈਂ ਉਹਨੂੰ ਉਹਦੇ ਘਰੋਂ ਲਿਆਈ ਆ, ਪੁਲਿਸ ਵਿੱਚ ਸੀ, ਜੀਆਰਪੀ, ਇਹਦੇ ਪਾਪਾ ਦੀ ਜੌਬ ਦਵਾਈ ਸੀ ਮੈਂ, ਪ੍ਰਾਪਰਟੀ ਕੇਸ ਤੇ ਭਰਤੀ ਸੀ। ਮੈਂ ਤੇ ਸੋਚਿਆ ਸੀ ਮੇਰੇ ਧੀਆਂ ਪੁੱਤਾਂ ਦੀ ਬਾਂਹ ਬਣੂਗਾ। ਭਾਜੀ, ਜਦੋਂ ਦਾ ਵਿਆਹ ਕਰਾਇਆ ਜੀਆਰਪੀ ਦੇ ਵਿੱਚ ਇਹਨੇ ਉਸੇ ਵੇਲੇ। ਭਾਜੀ, ਮਾਂ ਇਹਦੀ ਇੰਸਟਾਗ੍ਰਾਮ ਤੇ ਰੋਜ਼ ਇਹਨੂੰ ਵੀਡੀਓ ਕਾਲ ਕਰਦੀ ਸੀ ਕਿ ਤੂੰ ਬੈਠੀ ਰਹਿ, ਸੱਸ ਨੂੰ ਤੇ ਨਨਾਣ ਨੂੰ ਲਾ ਛੱਡ ਕੰਮੇ। ਭਾਜੀ, ਮੈਂ ਆਪਣੇ ਪੁੱਤ ਨੂੰ ਖੁਸ਼ ਵੇਖਣ ਕਰਕੇ ਮੈਂ ਸਾਰਾ ਕੰਮ ਆਪ ਕਰਦੀ ਹਾਂ।
ਮਾਂ ਪਿਓ ਦੀ ਚੁੱਕਣਾ ਦੇ ਵਿੱਚ ਆ ਕੇ
ਚੌਥੇ ਸਾਲ ਦੇ ਵਿੱਚ ਕੁਆਟਰਾਂ 'ਚ ਲੈ ਗਈ, ਉੱਥੇ ਵੀ ਮੇਰਾ ਪੁੱਤ ਰੋਂਦਾ ਸੀ ਤੇ ਮੈਨੂੰ ਬਾਹਰ ਮਿਲਣ ਆਉਂਦਾ ਸੀ, ਕਹਿੰਦਾ, ਮੰਮੀ ਮੈਨੂੰ ਨਾ ਰੋਟੀ ਨਹੀਂ ਦਿੰਦੀ। ਮੈਂ ਨਿੱਕੇ ਭਰਾ ਨੂੰ ਘੱਲਦੀ ਹਾਂ, ਜਾ ਕੇ ਰੋਟੀ ਦੇ ਕੇ ਆ। ਭਾਜੀ, ਡਿਊਟੀਆਂ ਤੇ ਮੈਂ ਪੁੱਤ ਆਪਣਾ ਭੇਜਦੀ ਹਾਂ, ਮਗਰ ਰੋਟੀ ਖਵਾ ਕੇ ਭਰਾ ਨੂੰ ਆਈਂ। ਮੈਂ ਕਿਹਾ, ਉਹ ਰੋਟੀ ਨਹੀਂ ਖਾ ਕੇ ਆਉਂਦਾ। ਕਹਿੰਦਾ, ਮੰਮੀ ਰਾਤ ਦੀ ਵੀ ਘੱਲ ਦਿਆ ਕਰ। ਮੈਂ ਕਿਹਾ, ਤੈਨੂੰ ਰੋਟੀ ਨਹੀਂ ਪਕਾਉਂਦੀ? ਕਹਿੰਦਾ, ਅਜੇ ਵੀ ਉਹਦਾ ਉਹੀ ਹਾਲ ਆ, ਇੰਸਟਾਗ੍ਰਾਮ ਦੇ ਉੱਤੇ ਬਸ ਲੱਗੀ ਰਹਿੰਦੀ ਆ। ਰੋਟੀ ਨਹੀਂ, ਮੇਰੇ ਪੁੱਤ ਨੂੰ, ਨਿੱਕੇ ਨੇ ਬੱਚੇ ਨੂੰ ਹੀ ਨਹੀਂ ਦੁੱਧ ਦਿੰਦੀ ਟਾਈਮ ਨਾਲ। ਉਹ ਵੀ ਕੁੜੀ ਪਤਾ ਨਹੀਂ ਕਿੱਦਾਂ ਪਲਣ ਡਈ ਆ।
ਕਿੰਨੇ ਬੱਚੇ ਕਿੰਨੇ ਉਹਨਾਂ ਦੇ?
ਇੱਕ ਬੇਟੀ ਹੈ ਭਾਜੀ, 4 ਸਾਲ ਦੀ।
ਹੁਣ ਕੀ ਮੰਗ?
ਪਿਛਲੇ ਸਾਲ ਇਹਨੇ ਹਿਸਾਬ ਲਾ ਲਓ, ਮੈਨੂੰ ਕਹਿੰਦਾ, ਮੰਮੀ ਮੈਂ ਅਲੱਗ ਹੋਣਾ ਵਾ, ਇਸ ਕਰਕੇ ਕਿ ਇਹਨੂੰ ਮੈਂ ਬਾਹਰ ਲੈ ਜਾਂ, ਸ਼ਾਇਦ ਇਹ ਉਸ ਤਰ੍ਹਾਂ ਖੁਸ਼ ਹੋ ਜੇ। ਕਹਿੰਦੀ ਸੀ ਮੈਂ ਦੋਵਾਂ ਨੂੰ ਘਰੋਂ ਬਾਹਰ ਕੱਢ ਦੇਣਾ, ਸੜਕ ਦੇ ਉੱਤੇ ਲੈ ਆਉਣਾ, ਮੈਨੂੰ ਮੇਰਾ ਹਿੱਸਾ ਚਾਹੀਦਾ।
ਥਾਣੇ ਕੋਈ ਕੰਪਲੇਂਟ ਦਿੱਤੀ ਗਈ ਹੈ?
ਹਾਂਜੀ, ਥਾਣੇ ਮੈਂ ਕੰਪਲੇਂਟ ਕਰਾਈ ਆ।
ਥਾਣੇ ਕੋਈ ਆਇਆ ਤੁਹਾਡੇ ਵੱਲ ਇੱਥੇ?
ਹਾਂਜੀ, ਇੱਥੋਂ ਚਾਟੀ ਪਿੰਡੋਂ ਆਏ ਆ।
ਕਰਦੇ ਪ੍ਰਸ਼ਾਸਨ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰੂੰਗੀ ਭਾਜੀ ਕਿ ਮੈਨੂੰ ਇਨਸਾਫ ਚਾਹੀਦਾ। ਇਹਨਾਂ ਦੇ ਸੱਸ ਸਹੁਰਾ ਸਾਰੇ ਇੱਥੇ ਹਾਜ਼ਰ ਹੈਗੇ ਸੀ ਕੱਲ੍ਹ। ਇਹਨਾਂ ਨੇ ਰਲ ਕੇ ਮੇਰੇ ਪੁੱਤ ਦਾ ਕਤਲ ਕੀਤਾ। ਇਹਨਾਂ ਨੇ ਫੜ ਕੇ ਮਾਰ ਕੇ ਤੇ ਫੇਰ ਇਹਨਾਂ ਨੇ ਉੱਤੇ ਚੁੰਨੀ ਦੇ ਨਾਲ ਬੰਨ੍ਹ ਕੇ ਤੇ ਆਪਣੇ ਵੱਲੋਂ ਕੱਟ ਕੇ ਦਾ ਦੱਸਿਆ ਕਿ ਉਹ ਸੁਸਾਈਡ ਕਰ ਗਿਆ ਇਹਨੇ।